ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਨੇ ਕੱਲ੍ਹ ਵੀ ਕਿਹਾ ਸੀ ਕਿ ਜਦੋਂ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਆ ਔਰ ਜਿਸ ਤਰੀਕੇ ਨਾਲ ਲੱਕ ਤੋੜਿਆ ਨਸ਼ਾ ਸਪਲਾਈ ਦਾ, ਉਹਦੇ ਨਾਲ ਸਭ ਤੋਂ ਵੱਧ ਤਕਲੀਫ ਜਿਹੜੀ ਆ ਉਹ ਪਾਕਿਸਤਾਨ ਨੂੰ ਹੋਈ। ਔਰ ਉਹਦਾ ਤਾਜ਼ਾ ਸਬੂਤ ਤਾਜ਼ਾ ਸਬੂਤ ਇਹ ਆ ਵੀ ਜਲੰਧਰ ਚ ਰਸੂਲਪੁਰ ਚ ਜਿਹੜਾ ਗ੍ਰੇਨੇਡ ਹਮਲਾ ਹੋਇਆ, ਉਹਦਾ ਜਿਹੜਾ ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਸ਼ਹਿਜ਼ਾਦ ਭੱਟੀ ਨੇ ਲਈ ਆ। ਸ਼ਹਿਜ਼ਾਦ ਭੱਟੀ ਉਹ ਸ਼ਖਸ ਹੈ ਜਿਹਦੀ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਲਾਰੈਂਸ ਬਿਸ਼ਨੋਈ ਨਾਲ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ। ਇਹ ਪਾਕਿਸਤਾਨ ਦਾ ਇੱਕ ਕਹਿੰਦਾ ਕਹਾਉਂਦਾ ਗੈਂਗਸਟਰ ਹੈ। ਤੋ ਪਾਕਿਸਤਾਨ ਨੂੰ ਤਕਲੀਫ ਇਹ ਆ ਕਿ ਪੰਜਾਬ 'ਚ ਨਸ਼ੇ ਕਿਉਂ ਖਤਮ ਹੋ ਰਹੇ ਆ। ਲੇਕਿਨ ਮੇਰਾ ਸਭ ਤੋਂ ਵੱਡਾ ਸਵਾਲ ਤੇ ਭਾਜਪਾ ਤੇ ਹੈ, ਕਿਉਂਕਿ ਭਾਜਪਾ ਨੇ ਜਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਨੂੰ ਜਵਾਈਆਂ ਵਾਂਗੂ ਜਿਹੜਾ ਉੱਥੇ ਗੁਜਰਾਤ ਦੀ ਜੇਲ੍ਹ 'ਚ ਰੱਖਿਆ, ਔਰ ਲਾਰੈਂਸ ਬਿਸ਼ਨੋਈ ਦੇ ਤਾਰ ਸ਼ਹਿਜ਼ਾਦ ਭੱਟੀ ਨਾਲ ਸ਼ਰੇਆਮ ਦਿਖਦੇ ਆ, ਕਿ ਭਾਜਪਾ ਆਪਣੀ ਘਟੀਆ ਰਾਜਨੀਤੀ ਵਾਸਤੇ ਪੰਜਾਬ 'ਚ ਇਸ ਤਰ੍ਹਾਂ ਦੇ ਹਮਲੇ ਕਰਵਾ ਰਹੀ ਹੈ? ਇਹਦਾ ਜਵਾਬ ਭਾਜਪਾ ਨੂੰ ਦੇਣਾ ਚਾਹੀਦਾ ਹੈ। ਲੇਕਿਨ ਇੱਕ ਗੱਲ ਮੈਂ ਸਪਸ਼ਟ ਕਰਦਾ, ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਇਹਨੂੰ ਅਸੀਂ ਜਿਹੜਾ ਹੈ ਜੜ੍ਹ ਤੋਂ ਖਤਮ ਕਰਨਾ ਹੈ। ਇਹ ਪੰਜਾਬ ਸਰਕਾਰ ਦੀ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ, ਸਾਡਾ ਵਾਅਦਾ ਹੈ। ਜਿੰਨੇ ਮਰਜ਼ੀ ਗੈਂਗਸਟਰ ਵਰਤ ਲਓ, ਜਿੰਨੇ ਮਰਜ਼ੀ ਸ਼ਹਿਜ਼ਾਦ ਭੱਟੀ ਵਰਤ ਲੈਣ, ਲੇਕਿਨ ਪੰਜਾਬ ਸਰਕਾਰ, ਪੰਜਾਬ ਪੁਲਿਸ ਤੁਹਾਡੇ ਜਿਹੜੇ ਮਨਸੂਬੇ ਆ ਪੰਜਾਬ ਨੂੰ ਨਸ਼ਿਆਂ 'ਚ ਵਾੜਨ ਦੇ, ਨਸ਼ਿਆਂ ਦਾ ਦਰਿਆ ਚਲਾਉਣ ਦੇ, ਉਹ ਮਨਸੂਬੇ ਪਾਕਿਸਤਾਨ ਹੋਵੇ ਚਾਹੇ ਭਾਜਪਾ ਹੋਵੇ, ਇਹ ਪੂਰੇ ਨਹੀਂ ਹੋਣ ਦਿੱਤੇ ਜਾਣਗੇ। ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਜੀ ਨੇ ਕੱਲ੍ਹ ਵੀ ਕਿਹਾ ਸੀ ਕਿ ਜਦੋਂ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਆ ਔਰ ਜਿਸ ਤਰੀਕੇ ਨਾਲ ਲੱਕ ਤੋੜਿਆ ਨਸ਼ਾ ਸਪਲਾਈ ਦਾ, ਉਹਦੇ ਨਾਲ ਸਭ ਤੋਂ ਵੱਧ ਤਕਲੀਫ ਜਿਹੜੀ ਆ ਉਹ ਪਾਕਿਸਤਾਨ ਨੂੰ ਹੋਈ। ਔਰ ਉਹਦਾ ਤਾਜ਼ਾ ਸਬੂਤ ਤਾਜ਼ਾ ਸਬੂਤ ਇਹ ਆ ਵੀ ਜਲੰਧਰ ਚ ਰਸੂਲਪੁਰ ਚ ਜਿਹੜਾ ਗ੍ਰੇਨੇਡ ਹਮਲਾ ਹੋਇਆ, ਉਹਦਾ ਜਿਹੜਾ ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਸ਼ਹਿਜ਼ਾਦ ਭੱਟੀ ਨੇ ਲਈ ਆ। ਸ਼ਹਿਜ਼ਾਦ ਭੱਟੀ ਉਹ ਸ਼ਖਸ ਹੈ ਜਿਹਦੀ ਪਿਛਲੇ ਦਿਨਾਂ 'ਚ ਆਪਾਂ ਦੇਖਿਆ ਲਾਰੈਂਸ ਬਿਸ਼ਨੋਈ ਨਾਲ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ। ਇਹ ਪਾਕਿਸਤਾਨ ਦਾ ਇੱਕ ਕਹਿੰਦਾ ਕਹਾਉਂਦਾ ਗੈਂਗਸਟਰ ਹੈ। ਤੋ ਪਾਕਿਸਤਾਨ ਨੂੰ ਤਕਲੀਫ ਇਹ ਆ ਕਿ ਪੰਜਾਬ 'ਚ ਨਸ਼ੇ ਕਿਉਂ ਖਤਮ ਹੋ ਰਹੇ ਆ। ਲੇਕਿਨ ਮੇਰਾ ਸਭ ਤੋਂ ਵੱਡਾ ਸਵਾਲ ਤੇ ਭਾਜਪਾ ਤੇ ਹੈ, ਕਿਉਂਕਿ ਭਾਜਪਾ ਨੇ ਜਿਸ ਤਰੀਕੇ ਨਾਲ ਲਾਰੈਂਸ ਬਿਸ਼ਨੋਈ ਨੂੰ ਜਵਾਈਆਂ ਵਾਂਗੂ ਜਿਹੜਾ ਉੱਥੇ ਗੁਜਰਾਤ ਦੀ ਜੇਲ੍ਹ 'ਚ ਰੱਖਿਆ, ਔਰ ਲਾਰੈਂਸ ਬਿਸ਼ਨੋਈ ਦੇ ਤਾਰ ਸ਼ਹਿਜ਼ਾਦ ਭੱਟੀ ਨਾਲ ਸ਼ਰੇਆਮ ਦਿਖਦੇ ਆ, ਕਿ ਭਾਜਪਾ ਆਪਣੀ ਘਟੀਆ ਰਾਜਨੀਤੀ ਵਾਸਤੇ ਪੰਜਾਬ 'ਚ ਇਸ ਤਰ੍ਹਾਂ ਦੇ ਹਮਲੇ ਕਰਵਾ ਰਹੀ ਹੈ? ਇਹਦਾ ਜਵਾਬ ਭਾਜਪਾ ਨੂੰ ਦੇਣਾ ਚਾਹੀਦਾ ਹੈ। ਲੇਕਿਨ ਇੱਕ ਗੱਲ ਮੈਂ ਸਪਸ਼ਟ ਕਰਦਾ, ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਇਹਨੂੰ ਅਸੀਂ ਜਿਹੜਾ ਹੈ ਜੜ ਤੋਂ ਖਤਮ ਕਰਨਾ ਹੈ। ਇਹ ਪੰਜਾਬ ਸਰਕਾਰ ਦੀ ਪੰਜਾਬ ਦੇ ਲੋਕਾਂ ਨਾਲ ਕਮਿਟਮੈਂਟ ਹੈ, ਸਾਡਾ ਵਾਅਦਾ ਹੈ। ਜਿੰਨੇ ਮਰਜ਼ੀ ਗੈਂਗਸਟਰ ਵਰਤ ਲਓ, ਜਿੰਨੇ ਮਰਜ਼ੀ ਸ਼ਹਿਜ਼ਾਦ ਭੱਟੀ ਵਰਤ ਲੈਣ, ਲੇਕਿਨ ਪੰਜਾਬ ਸਰਕਾਰ, ਪੰਜਾਬ ਪੁਲਿਸ ਤੁਹਾਡੇ ਜਿਹੜੇ ਮਨਸੂਬੇ ਆ ਪੰਜਾਬ ਨੂੰ ਨਸ਼ਿਆਂ 'ਚ ਵਾੜਨ ਦੇ, ਨਸ਼ਿਆਂ ਦਾ ਦਰਿਆ ਚਲਾਉਣ ਦੇ, ਉਹ ਮਨਸੂਬੇ ਪਾਕਿਸਤਾਨ ਹੋਵੇ ਚਾਹੇ ਭਾਜਪਾ ਹੋਵੇ, ਇਹ ਪੂਰੇ ਨਹੀਂ ਹੋਣ ਦਿੱਤੇ ਜਾਣਗੇ।